ਸਾਰਿਆਂ ਨੂੰ ਕੀ ਹਾਲ ਚਾਲ ਨੇ?
ਬੜਾ
ਸੋ ਠੀਕ ਠਾਕ ਹੋ? ਤੇ ਉਮੀਦ ਆ ਜੀ ਸਾਰੇ ਠੀਕ ਠਾਕ ਹੋਵੋਗੇ।
ਦੇ ਕਹਿੰਦਾ ਮੈਨੂੰ।
ਸੋ ਬੀਬੀ ਜੀ ਸਾਡੇ ਕੰਮਕਾਰ ਲੱਗੇ ਨੇ ਤੇ ਕਿਹੜੇ ਕੰਮਕਾਰ ਲੱਗੇ ਨੇ ਉਹ ਅਸੀਂ ਤੁਹਾਨੂੰ ਦੱਸਦੇ ਆ। ਸੋ ਇਹ ਪੁਰਾਣੇ ਜਿਹੜੇ ਕੰਮਕਾਰ ਆ, ਮੈਂ ਤੁਹਾਨੂੰ ਦੱਸਣਾ ਵੀ ਚਾਹੁੰਦਾ ਆ।
ਹਾਂਜੀ, ਲੱਸੀ ਕਰਦੇ ਆ ਜੀ ਅਸੀਂ।
ਮੈਂ ਵੀ ਅੱਜ ਬੜੇ ਚਿਰਾਂ ਬਾਅਦ ਵੇਖਿਆ ਬੀਬੀ ਨੂੰ ਇਹ ਕਰਦੇ, ਤੇ ਮੈਂ ਕਿਹਾ ਚੱਲ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਉਨੇ ਆ। ਸੋ ਵਲੌਗ ਦੀ ਸ਼ੁਰੂਆਤ ਆ, ਸੋ ਕਰਦੇ ਹਾਂ ਗੱਲਬਾਤ ਅਗਲੀ। ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਨੇ?
ਸਤਿ ਸ੍ਰੀ ਅਕਾਲ ਜੀ। ਹਾਲ ਚਾਲ ਚੰਗੇ ਆ, ਲੱਸੀਆਂ ਕਰਨ ਡਏ ਆ।
ਇਹ ਲੱਸੀ ਕਰਦੇ ਪਏ ਆ, ਇਹ ਕੁੱਜੇ ਦੇ ਵਿੱਚ ਲੱਸੀ ਕਰ ਰਹੇ ਹੈ।
ਹਾਂਜੀ ਹਾਂਜੀ ਹਾਂਜੀ। ਇਹ ਇਹ ਸਾਡੇ ਪੁਰਾਣੇ ਕੰਮ ਹੈ, ਪੁਰਾਣੇ ਕੰਮ ਹੈ ਸਾਡੇ।
ਲਓ ਜੀ, ਇਹ ਇਹ ਦੇਖ ਲਓ ਪੁਰਾਣੇ ਕੰਮ। ਮੈਨੂੰ ਵੀ ਅੱਜ ਬੜਾ ਵਧੀਆ ਲੱਗਿਆ, ਅੱਜ ਬੜੇ ਚਿਰਾਂ ਬਾਅਦ ਬੀਬੀ ਨੇ ਆਹ ਕੰਮ ਕੀਤਾ ਹਨਾ ਬੀਬੀ?
ਹੂੰ। ਹਾਂਜੀ ਹਾਂਜੀ।
ਇਹ ਵੀਡੀਓ ਵਿੱਚ ਦੇਖ ਕੇ ਜਾਂ ਉਦਾਂ ਹੀ ਬਣਾਉਣੀ ਸੀਗੀ ਤੁਸੀਂ? ਮ- ਮਤਲਬ ਇਹ ਇਹ ਤੁਸੀਂ ਇਹ ਸਪੈਸ਼ਲ ਮਤਲਬ ਬਣਾਉਣ ਲੱਗੇ ਆ
ਹੈਂ, ਕਰ ਲਾ, ਵਿੱਚ ਕਰ ਲਾ। ਆਹੋ, ਸਪੈਸ਼ਲ ਬਣਾਉਣ ਲੱਗੇ।
ਕਿ ਉਦਾਂ ਤੁਸੀਂ ਤੁਹਾਨੂੰ ਲੋੜ ਸੀਗੀ ਬਣਾਉਣ ਦੀ?
ਨਹੀਂ, ਲੋੜ ਕੀ, ਅੱਗੇ ਵੀ ਬਣਾਉਂਦੇ ਹੀ ਹੁੰਦੇ ਆ, ਅੱਗੇ ਵੀ ਬਣਾਉਂਦੇ ਹੁੰਦੇ ਆ।
ਅੱਛਾ, ਤੇ ਇਹ ਬੀਬੀ ਫਿਰ ਇਹ ਚੋਂ ਕਿੱਦਾਂ ਲੱਸੀ ਬਣਦੀ ਆ, ਕੀ ਹਿਸਾਬ ਕਿਤਾਬ ਹੁੰਦਾ ਆ?
ਇਹ ਚੋਂ ਮੱਖਣ ਨਿਕਲਣਾ, ਘਿਓ ਜਿਹਨੂੰ ਕਹਿੰਦੇ ਕਹਿੰਦੇ।
ਹਾਂ, ਐਦਾਂ ਰਿੜਕੀ ਜਾਣਾ ਤੇ ਮੱਖਣ ਨਿਕਲਣਾ।
ਆਹ ਹੁਣ ਆ ਦੇਖ, ਆਉਣ ਲੱਗ ਪਿਆ ਦੇਖ।
ਅੱਛਾ, ਮੱਖਣ ਆਉਣ ਲੱਗ ਪਿਆ।
ਹਾਂਜੀ, ਆ ਦੇ।
ਨਹੀਂ, ਇਹ ਹੈ ਦੁੱਧ ਆ?
ਆ ਦਹੀਂ ਸੀਗਾ ਨਾ, ਮਲਾਈ ਸ਼ਦਾਈ ਆ, ਤੈਨੂੰ ਪਤਾ ਨਹੀਂ ਇੰਨਾ।
ਅੱਛਾ, ਦਹੀਂ ਆ, ਠੀਕ ਆ। ਮੈਨੂੰ ਹੁਣ ਕੀ ਪਤਾ ਇਹ ਦਹੀਂ ਦਹੀਂ ਸੀਗਾ।
ਆਹੋ।
ਅੱਛਾ, ਦਹੀਂ ਨੂੰ ਰਿੜਕਣਾ,
ਹਾਂ, ਜਾਗ ਲਾ ਕੇ ਰਾਤ ਨੂੰ ਰੱਖ ਦੇਣਾ, ਸਵੇਰ ਨੂੰ ਲੱਸੀ ਕਰਨੀ ਫਿਰ।
ਹਾਂ, ਸਵੇਰ ਨੂੰ ਲੱਸੀ ਕਰਨੀ। ਅੱਛਾ, ਠੀਕ ਆ।
ਉਹ ਭਰਾਵਾ ਬੰਦੇ ਮੈਨੂੰ ਖਲੋਣ ਤੇ
ਇਹ ਜਿੱਦਾਂ ਰਿੜਕੀ ਜਾਣਾ ਤੇ ਉਦਾਂ ਹੀ।
ਹਾਂ, ਫਿਰ ਰਿੜਕ ਰਿੜਕ ਕੇ ਆਉਂਦੀ ਹੁਣ ਕੇਲੇ ਦੀ ਰਿੜਕਣ ਲੱਗੀ, ਹਾਂ ਦੀ
ਠੀਕ ਹੈ, ਠੀਕ ਹੈ,
ਬੇਬੇ ਤੇਰੀ ਖਲੋਣ ਤੇ ਦਿੰਦੀ ਨੀ ਮੈਨੂੰ, ਕੀ ਕਰਾਂ?
ਰਿੜਕਣ ਡਈ ਮੈਂ।
ਆ ਪਹਿਲਾਂ
ਚਲ
ਜਿਹੜੀਆਂ ਤੇਰੀਆਂ ਵਿੱਚ
ਆ ਕੁੱਜੇ 'ਚ ਰੋਟੀ ਕਿੱਦਾਂ ਲੈ ਕੇ ਜਾਂਦੇ ਹੁੰਦੇ ਸੀ ਬਾਹਰ, ਕਿੱਦਾਂ ਖੜਦੇ ਸੀ ਰੋਟੀ ਲੈ ਕੇ?
ਇੱਦਾਂ ਲੈ ਕੇ ਰੋਟੀ ਬੰਨ੍ਹ ਕੇ ਤੇ ਉੱਤੇ ਰੱਖ ਲੈਣੀ ਹੈ ਤੇ ਬੰਨਾ ਲੈ ਕੇ ਤੇ ਸਿਰ ਤੇ ਰੱਖ ਲੈਣੀ।
ਤੇ ਹੁਣ ਵੀ ਲੈ ਕੇ ਜਾਣਾ ਮੈਂ।
ਗਈ ਲੈ ਕੇ ਬੀਬੀ ਕਦੀ ਰੋਟੀ ਤਾਂ ਲੈ ਕੇ ਗਈ ਤੂੰ?
ਤੇ ਹੋਰ ਜਾਂਦੀ ਨਹੀਂ ਰਹੀ, ਹੋਰ ਕਿਹਨੇ ਜਾਣਾ ਸੀ ਰੋਟੀ ਲੈ ਕੇ?
ਅੱਛਾ, ਕਿੱਧਰ ਲਈ ਲੈ ਕੇ ਜਾਣੀ, ਡੈਡੀ ਲਈ ਕਿ ਪਾਪੇ ਲਈ?
ਪਾਪੇ ਦੀ ਨਹੀਂ ਲੈ ਕੇ ਜਾਂਦੀ, ਆ ਵੱਡੇ ਦੀ।
ਹੂੰ, ਅੱਛਾ
ਡੈਡੀ ਵੀ, ਡੈਡੀ ਤਾਂ ਫਿਰ, ਡੈਡੀ ਤਾਂ ਚਲੇ ਗਿਆ ਸੀਗਾ ਬੰਬੇ,
ਤਾਇਆ ਤੇਰਾ ਉਦੋਂ ਹਲ ਵਾਹੁੰਦੇ ਸੀ, ਡੈਡੀ ਨਹੀਂ ਸਾਡੇ ਵਾਹੁੰਦੇ।
ਅ- ਅੱਛਾ ਅੱਛਾ।
ਬਿਹਾਰ 'ਚ, ਤੇ ਇਹ ਜਾਂਦਾ ਰਿਹਾ।
ਨਹੀਂ, ਵਧੀਆ ਚੀਜ਼ ਆ ਇਹ।
ਨਹੀਂ, ਪਾਪੇ ਪਾਪੇ ਨੇ ਵੀ ਵਾਹਿਆ।
ਇਹਦੇ ਵਿੱਚ ਪਾਣੀ ਵੀ ਠੰਡਾ ਰਹਿੰਦਾ। ਅੱਜ ਕੱਲ੍ਹ ਲੋਕਾਂ ਦੇ ਮਾਡਰਨ ਤਰੀਕੇ ਹੋ ਗਏ ਨੇ ਤੇ ਪੁਰਾਣੇ ਜਿਹੜਾ ਬੰਦਾ ਮੈਂ ਕਹਿੰਦਾ ਪੁਰਾਣੇ ਸਮੇਂ ਨਾਲ ਜੀਂਦਾ ਨਾ, ਉਹ ਵਧੀਆ ਰਹਿੰਦਾ ਬੀਬੀ।
ਅੱਗੇ ਅੱਗੇ ਇਹਨਾਂ 'ਚ ਹੀ ਕਰੀਦਾ ਸੀਗਾ, ਏਦਾਂ ਦਾ ਹੀ ਆਇਆ ਮੱਖਣ ਨਿਕਲਿਆ।
ਅੱਛਾ, ਇਹਦੇ ਵਿੱਚ ਮੱਖਣ ਨਿਕਲਣਾ ਤਾਜ਼ਾ ਹੈ।
ਆਹ ਆਹ ਦੇਖੋ,
ਇਹ ਇਹ ਕੁੱਜੇ 'ਚ ਨਾ ਏਦਾਂ ਰੋਟੀ ਲੈ ਕੇ ਜਾਣੀ, ਉੱਤੇ ਬੰਨ ਕੇ ਰੱਖ ਲੈਣੀ ਕੋਣੇ 'ਚ,
ਆ ਆ ਮੱਖਣ।
ਹਾਂ,
ਤੇ ਨਾਲ ਰੋਟੀ ਕੀ ਕੁ ਹੁੰਦੀ ਸੀ, ਵਧੀਆ ਲੱਗਦੀ ਸੀ ਜ਼ਿਮੀਂਦਾਰਾਂ ਨਾਲ।
ਅਸੀਂ ਪਤਾ ਕੀ ਕਰਨਾ, ਅਸੀਂ ਚੌਲ ਖਾਣੇ ਨਾ ਬਾਹਰ ਜਲੇ ਤੇ ਕੀ ਕਰਨਾ ਵੀ ਐਡਾ ਹਰਾ ਛੰਨਾ ਹੁੰਦਾ ਛੰਨਾ, ਉਹ ਸ਼ੱਕਰ ਉਹ ਚ ਨਾ ਪਹਿਲਾਂ ਹੀ ਘਿਓ ਪਾ ਲੈਣੀ ਕੌਲੀ ਭਰ ਕੇ ਤੇ ਰਲਾ ਕੇ ਤੇ ਏਦਾਂ ਲੈਣਾ, ਫਿਰ ਬਾਹਰ ਚੌਲਾਂ ਨਾਲ ਦੇਣਾ।
ਸਾਰੇ ਏਦਾਂ ਹੀ ਕਰਦੇ, ਸ਼ੱਕਰ ਲੈ ਜਾਣੀ, ਮੱਖਣ ਲੈ ਜਾਣਾ,
ਅੱਛਾ,
ਅੱਧੇ ਚੌਲ, ਅੱਧੇ ਮਿੱਠੇ ਨਾਲ ਖਾਣੇ, ਅੱਧੇ ਦਾਲ ਨਾਲ ਖਾਣੇ।
ਚਟਨੀ ਨਾਲ।
ਕਿਆ ਬਾਤ ਆ, ਕਿਆ ਬਾਤ ਆ। ਹਾਂ ਨਹੀਂ ਆ। ਅੱਛਾ, ਖੇਤਾਂ 'ਚ ਰੋਟੀ ਖਾਣ ਦਾ ਮਜ਼ਾ ਵੀ ਬੜਾ ਆਉਂਦਾ ਸੀ।
ਤੇ ਹੋਰ ਖੇਤਾਂ 'ਚ ਰੋਟੀ ਖੜੀ ਦੀ ਸੀਗੀ, ਜਿਹੜੀ ਜਿਹੜੀ ਬਚ ਜਾਣੀ ਨਾ ਉਹ ਆਪ ਫਿਰ ਖਾ ਲੈਣੀ ਮਗਰੋਂ।
ਮੈਂ ਵੀ ਆਪਣੀ ਬੀਬੀ ਨਾਲ ਕਰਦੀ ਰਹੀ
ਹਾਂ
ਲੈ ਕੇ ਜਾਣਾ ਉਹਨਾਂ ਨੇ ਤੇ ਇਹ ਆਹ ਕੁੱਜੇ ਤੇ ਵੀ ਭੱਜ ਜਾਂਦੇ ਹੁੰਦੇ ਸਿਰ ਤੇ ਚੁੱਕੇ। ਹੁਣ ਤਾਂ ਠੀਕਰੀ ਲੱਭਦੀ ਕੋਈ, ਕੁੱਜਾ ਵਰਤਦਾ ਹੀ ਨਹੀਂ, ਭਾਂਡੇ ਮਿੱਟੀ ਦੇ, ਤੇ
ਹਾਂ, ਨਹੀਂ ਵਰਤਦਾ।
ਹੁਣ ਤਾਂ ਮਿੱਟੀ ਦਾ ਭਾਂਡਾ ਕੋਈ
ਉਹ ਉਹ ਕਿੱਥੋਂ ਲੱਭਣੀਆਂ, ਠੀਕਰੀਆਂ?
ਪਾਣੀ ਕਿੰਨਾ ਠੰਡਾ ਰਹਿੰਦਾ ਇਹਦੇ ਵਿੱਚ।
ਵਰਤਦਾ ਨਹੀਂ।
ਹਾਂ,
ਅਸੀਂ ਇਹ ਆ ਕਿ ਲੱਸੀ ਏਦਾਂ ਨਹੀਂ ਕਰੀਦੀ।
ਉਹ ਦੂਜੀ ਮਧਾਣੀ ਪਾਉਂਦੇ ਸੀ ਰੱਸੀਆਂ ਵਾਲੀ।
ਅਸੀਂ ਤਾਂ ਮਧਾਣੀ ਪਾਈ ਦੇ, ਮਧਾਣੀ ਦਾ ਕਰਨਾ ਏਦਾਂ ਏਦਾਂ।
ਹਾਂ ਹਾਂ ਹਾਂ
ਇਸ ਤਰ੍ਹਾਂ ਵਾਲੀ ਰੋਟੀ ਛਿੱਲਣਾ। ਹੁਣ ਤੇ ਫਿਰ ਹਿਸਾਬ ਕਿਤਾਬ ਏਦਾਂ ਦੇ ਹੋ ਗਏ ਆ ਤੇ ਫਿਰ ਇਹਦੇ ਚ ਬਣਾ ਲਈ ਦੀ ਆ।
ਹਾਂ। ਬੀਬੀ ਸਾਡੀ ਲਿਆਉਂਦੀ ਕਿ ਨਹੀਂ ਨੇਰੀ? ਡਾਟ ਵੇਖ ਕਿਦਾਂ ਦਾ ਫੜਿਆ ਤੇ ਬਾਊ ਨੇ, ਬਾਊ ਏਡਾ ਲੰਮਾ ਤੇ ਉਹਦੇ ਡਾਟ ਏਡਾ ਕੁ ਲਿਆ ਆ।
ਸਾਬੀ ਦਾ ਹੀ ਪਵਾ ਕੇ ਉਦਾਂ ਹੀ ਪਵਾ।
ਮੋਟਰ ਹੋਰ ਕੱਢ ਲਈਏ ਕਿ ਰਹਿੰਦੀ ਇਹ ਤੇ ਤੇ ਚੱਲ ਜੀਏ?
ਇੱਥੇ ਚੱਲ ਜਾਣਾ ਵਾ, ਪੰਜਾਹ ਕੁ ਮੋਟਰਸਾਈਕਲ ਕੱਢ ਲੈਣਾ।
ਚਲੋ ਫਿਰ ਕੰਮ ਕੀ ਪੈ ਗਿਆ ਇਹ ਤਾਂ ਦੱਸੋ ਮੈਨੂੰ। ਅਰਜੈਂਟ ਪੀਸ ਆਫ ਵਰਕ ਕਿਹੜਾ ਆ?
ਲੜਾਈ ਹੋ ਲੜਾਈ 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 ਹੋ ਗਈ ਆ।
ਇਹ ਮੁੰਡੇ ਕਾਮੇ ਤੇ ਪਤਾ ਨਹੀਂ ਕਿਹੜੀ ਟਾਲੀ ਛਾਂਗਣੀ ਆ ਇਹਨਾਂ ਨੇ, ਤੇ ਮੈਨੂੰ ਤੇ ਇਹ ਨਹੀਂ ਸਮਝ ਆ ਰਹੀ ਇਹਨਾਂ ਦੀ ਵੀ ਦਿਨੇ ਦੁਪਹਿਰੇ ਇਹਨਾਂ ਨੇ ਗਿੱਟਾ ਗੁੱਟਾ ਤੜਾਉਣਾ ਕੋਈ ਆਪਣਾ ਤੇ ਫੇਰ ਜਾਣਾ। ਕਹਿੰਦਾ ਨਾ ਛੁੱਟੀ ਮੈਂ ਸਾਬਤੀ ਕਿੱਦਾਂ ਚੱਲ ਜਾਵਾਂ।
ਪਿਛਲੀ ਵਾਰ ਤਾਂ ਉੱਥੇ ਮੋਟਰਸਾਈਕਲ ਤੇ ਕਹਿਣ ਨੂੰ
ਲਓ ਜੀ, ਬਾਂਦਰਵਾੜੀ ਉੱਪਰ ਚੜ ਚੁੱਕੇ ਨੇ। ਸੋ ਦੇਵ ਦਾ ਪੋਤਾ ਕਾਰਾਗਰੀ ਕਰਕੇ ਦਿਖਾਊਗਾ ਅੱਜ।
ਭਰਾਵਾ, ਸਾਰੇ ਪਿੰਡ ਦੇ ਬੰਦੇ ਲੈ ਆਂਦੇ ਤੇ ਕਹਿੰਦਾ ਟਾਹਲੀ ਤੇ ਨਹੀਂ ਚੜਿਆ ਜਾਂਦਾ, ਰਾਹ ਹੀ ਨਹੀਂ ਕੋਈ ਉਹਨੂੰ।
ਹੂੰ ਚੱਲ ਛਾਂਗ ਮਿੰਟੋ ਮਿੰਟ। ਤੇ ਆਹ ਕਿੰਨੇ ਛਾਂਗੀ ਆ ਇੱਧਰਲੀ?
ਤੇ ਮੈਂ ਸੰਗੀ ਵੀਰ।
ਇੱਧਰ ਆ, ਇਹਨਾਂ ਦਾ ਪਾਸਾ ਤੂੰ ਛਾਂਗਤਾ ਆ ਤੇ ਤੈਨੂੰ ਇੰਨੀ ਕਦੀ ਟੈਨਸ਼ਨ, ਇਹ ਨਹੀਂ ਛਾਂਗਦੇ।
ਉਹ ਨਹੀਂ ਪਾਲਣ ਕਰਦਾ ਯਾਰ।
ਐਦਾਂ ਕਹਿ ਨਾ ਵੀ ਆਪਣੇ ਫਾਇਦੇ ਲਈ ਆਇਆ ਮੈਂ। ਤੇ ਬਾਲਣ ਅਜੇ ਹੁਣੇ ਕੰਮ ਆ ਜਾਣਾ, ਹਰਾ ਤੇ ਹੈਗਾ ਏ, ਸੁੱਕੇਗਾ ਤੇ ਫੇਰ ਹੀ ਆ।
ਤੂੰ ਵੇਖੀ ਜਿੱਦਾਂ ਹੀ ਧੁੱਪ ਪੈ ਜਾਣੀ ਨਾ ਗਰਮੀਆਂ ਚ, ਇਹਨੇ ਮਹੀਨੇ ਚ ਸੁਕਾ ਦੇਣਾ।
ਸਹੀ ਗੱਲ ਆ। ਲਓ ਜੀ, ਸਾਬੀ ਹੁਣੀ ਚੜ ਗਏ ਨੇ ਉੱਪਰ। ਸਾਬੀ ਜੀ ਹੁਣੀ ਕਾਸਤਾਰੀ ਕਰਕੇ ਦਿਖਾਉਣਗੇ ਅੱਜ ਤੁਹਾਨੂੰ। ਆਹ ਸਾਡਾ ਪਿੰਡ ਆ ਤੇ ਆਹ ਸਾਡਾ ਰੋਡ ਆ ਮੁਕੇਰੀਆਂ ਨੂੰ ਜਾਂਦਾ ਇੱਧਰ ਨੂੰ।
ਯਾਰ ਰਾਣੇ ਦਾ ਸਟੱਡ ਫਾਰਮ, ਸਟੱਡ ਫਾਰਮ ਕਹਿੰਦੇ ਇਹਨੂੰ।
ਆਹ ਰਾਣੇ ਬੌਸ ਦੀ ਮੋਟਰ ਆ, ਸਟੱਡ ਫਾਰਮ ਆ ਜੀ ਰਾਣੇ ਰਾਣੇ ਬੌਸ ਦਾ।
ਇਹ ਰੱਖੇ ਨੇ ਬੱਚੇ ਹੀ ਆ ਕੋਈ ਪੰਦਰਾਂ ਪੰਦਰਾਂ ਸੌ ਵਾਲੇ।
ਇਹ ਮੋਟਰ ਤੇ ਉਦਾਂ ਇਹਦੇ ਤੇ ਵਧੀਆ ਛਾਂ ਛੂਆ ਹੋਇਆ। ਉਹ ਉਹਨਾਂ ਨੇ ਰੱਖੇ, ਇਹਨੇ ਥੋੜੀ ਰੱਖਿਆ ਕੋ। ਇਹਦੇ ਕੋਲ ਗੱਲਾਂ ਹੀ ਆ, ਜਿੰਨੀਆਂ ਮਰਜ਼ੀ ਸੁਣ ਲਓ।
ਮੈਂ ਕਿਹਾ ਇੱਕ ਜੋੜਾ ਨਵਾਂ ਦਾ ਲੈਣਾ ਤੇ ਇੱਕ ਗਿਆਰਾਂ ਦਾ ਲੈਣਾ।
ਤੂੰ ਕਿਹੜਾ ਨਵਾਂ ਗਿਆਰਾਂ ਦਾ ਜੋੜਾ ਕਰੀ ਜਾਂਦਾ?
ਮੈਂ ਤੇ ਕੱਢ ਦਿੰਦੇ ਘੱਟ ਦੇ ਘਾਟਾ ਕੱਢ ਦਿੰਦੇ।
ਵਾਪਸ ਜਾਣਾ ਨਾ ਸਾਡਾ ਦਿਲ ਨਹੀਂ ਲੱਗਣਾ ਯਾਰ।
ਦਿਨ ਰਹਿ ਗਏ ਭਾਜੀ ਗਿਣਤੀ ਦੇ ਚੌਦਾਂ ਕੁ।
ਯਾਰਾਂ ਨਾਲ ਬਹਾਰਾਂ ਤੇ ਮੇਲੇ ਮਿੱਤਰਾਂ ਦੇ।
ਅਠਾਰਾਂ ਤਰੀਕ ਸ਼ਾਮ ਨੂੰ ਆ ਜੀ।
ਇੱਥੇ ਕੰਮ ਕਾਰ ਖੋਲ ਯਾਰ, ਪਤਾ ਹੀ ਗੱਲ ਆ, ਸਾਡਾ ਵੀ ਯਾਰ ਦਿਲ ਨਹੀਂ ਲੱਗਦਾ, ਸਾਰੇ ਮੁੰਡੇ ਚੱਲ ਗਏ, ਤੁਸੀਂ ਜਦੋਂ ਆਉਂਦੇ ਨੂੰ ਚਾਅ ਚੜ ਜਾਂਦਾ।
ਨਹੀਂ ਸੋਚਣ ਨਹੀਂ ਐਤਕੀ ਯਾਰ।
ਬੱਚਿਆਂ ਦਾ ਕੋਈ ਸੋਚਣਾ ਹੀ ਪੈਣਾ ਜੇ। ਉਹ ਟਾਹਲੀ ਭੈਣੀ ਆ ਵੀ ਬੱਚਾ ਕਹਿੰਦਾ ਛਾਂਗਣੀ ਆ, ਮੈਂ ਵੀ ਛਾਂਗ ਦਿੰਨੇ ਭਰਾਵਾ।
ਤੂੰ ਛਾਂਗ ਹੀ ਨਾ ਦਈ ਓਏ, ਬਹੁਤਾ ਗਾਂਹ ਗਾਂਹ ਨਾ ਯਾਰ, ਹਾਈ ਛਾਂਗ ਛੂੰਗ ਦੇ ਯਾਰ, ਐਵੇਂ ਮੂੰਹ ਮਾ ਤੜਾਏਗਾ, ਇਹਦਾ ਕੁਛ ਨਹੀਂ ਜਾਣਾ। ਇਹਦੇ ਮੁੜ ਕਹਿਣਾ ਸਾਬੀ ਯਾਰ ਕੋਈ ਨੀ, ਅਗਲੀ ਛੁੱਟੀ ਮੈਂ ਤੇਰੇ ਕੋਲ ਲੈ ਕੇ ਆਉਂਗਾ।
ਏਦਾਂ ਥੋੜੀ ਸਾਬੀ ਯਾਰ ਗੁੱਸਾ ਨਾ ਕਰੀ ਉਹ ਤਾਂ, ਪਰ ਮੈਂ ਤੈਨੂੰ ਕਿਹਾ ਨਹੀਂ।
ਆਇਆ ਨਹੀਂ, ਕਿੱਥੇ ਰਹਿ ਗਿਆ
ਆਹਾਂ
ਉਹਨੇ ਫਿਰ?
ਆਹਾ ਹੀ ਆ ਮੇਨ, ਇਹ ਵੀ ਲਾਉਣੇ ਆ।
ਹੋਰ ਲਾ ਦੇਣਾ, ਲਾ ਦੇਣਾ ਸਾਰੇ।
ਆਹੋ, ਅੱਜ ਉਹ ਲਾਹਾ ਲਾਇਆ ਆ ਉਹਦਾ ਤੂੰ
ਇਹ ਤਾਂ ਮੈਂ ਬਾਂਹ ਵੀ ਮਿਲਾਉਣੀ ਆ।
ਮੇਰੀ ਮਾਲਿਸ਼ ਕਰਨੀ ਤੁਸੀਂ ਅੱਜ। ਜਾਂਦਾ ਨਹੀਂ ਸੀ ਤੇ ਤਰਲੇ ਮਾਰੀ ਜਾਣੇ, ਚੱਲ ਪਾ ਚੱਲ ਪਾ। ਹੈ ਸਾਬੀ, ਆਹੀ ਬੱਸੇ ਬਣਾਇਆ ਪ੍ਰੋਗਰਾਮ, ਬੱਸੇ ਚੜੇ ਇੱਥੋਂ ਪਠਾਨਕੋਟ, ਪਠਾਨਕੋਟ ਤੋਂ ਮਕਲੌੜਗੰਜ, ਇੱਥੋਂ ਬਰਫੀ ਲੱਲੀ ਪਾਈ ਆ ਖਾਣ ਨੂੰ ਦੁਕਾਨ ਤੋਂ, ਬੱਸ 'ਚ ਬੈਠੇ ਨੇ ਫੜ ਲਈ। ਤੇ ਉੱਥੇ ਜਾ ਕੇ ਨਾ ਅਸੀਂ ਦੋਨਾਂ ਨੇ, ਜਿੱਦਾਂ ਬੜੇ ਤਗੜੇ ਅਫਸਰ ਹੁੰਦੇ, ਪੀਟਰ ਸਕੌਚ ਦੀ ਲਈ ਬੋਤਲ, ਗੱਭੇ ਟੇਬਲ ਹੈ, ਬੜੀ ਪੁਰਾਣੀ ਗੱਲ ਆ, ਹੁਣ ਤਾਂ ਚਲੋ ਨਹੀਂ ਪੀਦੀ, ਗੱਭੇ ਰੱਖ ਲਿਆ ਟੇਬਲ।
ਲਾਲ ਫਰੂਟ ਹੋਟਲ ਬੜਾ ਵਧੀਆ ਯਾਰ। ਆਪਣੀ ਗੱਲ ਵੇਖੀ ਹੁਣ ਸਾਰੇ, ਆਪਣੀ ਗੱਲ ਆਈ ਤੇ ਕਹਿੰਦਾ ਹੁਣ ਨਹੀਂ ਪੀਦੀ।
ਨਹੀਂ ਲਾਲੀ ਦਾ ਕਦੇ ਕਦੇ, ਇਹ ਚ ਕਿਹੜੀ ਗੱਲ ਆ, ਹੈ ਮਾੜੀ ਮੋਟੀ ਖਾ ਲਈਏ ਰਕਾਨੇ ਕਦੇ ਕਦੇ। ਹੈ
ਤੂੰ ਕੱਢਣਾ ਪੈਣਾ ਥੱਲੇ ਉਹ।
ਤੇ ਧਰਮਸ਼ਾਲਾ ਕਮਰਾ ਲੈ ਲਿਆ, ਧਰਮਸ਼ਾਲਾ ਘੁੰਮੀਏ, ਮੌਸਮ ਇੰਨਾ ਘੈਂਟ ਯਾਰ। ਬਾਊ ਨੂੰ ਲੈ ਬਾਊ, ਸ਼ਨੀਵਾਰ ਬਣਾ ਲਓ, ਸ਼ਨੀਵਾਰ ਬਣਾ ਲਓ, ਮਜ਼ਾਕ ਨਹੀਂ।
ਚੱਲੀਏ ਯਾਰ ਫਟਾਫਟ ਹੈ।
ਮੈਂ ਸਾਬੀ ਇਹਨੂੰ ਵੀ ਤਿਆਰ ਕਰਨਾ ਫੇ
ਮੈਂ ਵੀ ਰਹਿ ਗਏ ਦਸ ਕੁ ਦਿਨ। ਸਾਬੀ, ਤੇਰਾ ਪੇਪਰ ਕਿੱਥੇ ਹੋਣਾ ਯਾਰ?
ਮੇਰਾ ਪੇਪਰ ਉੱਥੇ ਹੋਣਾ ਜਲੰਧਰ। ਜਲੰਧਰ ਕੋਈ ਗੱਲ ਪੁੱਛੇ ਸਾਬੀ ਨੂੰ ਪੁੱਛ ਲੈ, ਜੋ ਵੀ ਕੰਮ ਕਰਨਾ ਸਾਬੀ ਨੂੰ ਪੁੱਛ ਲੈ। ਤੇ ਜਦੋਂ ਘੁੱਟ ਲਾਈ ਹੁੰਦੀ, ਇਸ ਭੈਣ ਚੋਦ ਨੇ ਮੇਰਾ ਮੁੱਲ ਨਹੀਂ ਪਾਇਆ। ਇਹਨੇ ਮੇਰੀ ਇੱਜ਼ਤ ਨਹੀਂ, ਮੇਰੀਆਂ ਗੱਲਾਂ ਹੀ ਕਰਦਾ ਰਿਹਾ ਬੰਦਿਆਂ ਮੇਰੀ ਪਿੱਠ ਪਿੱਛੇ।
ਜਾਣਾ। ਤੇ ਯਾਰ ਚੱਲੇ ਆ Dreamland Jalandhar ਤੇ ਨਾਲ ਸ਼ਾਹੀ ਸਾਹਿਬ ਦੇ ਸੱਜਣ ਮਿੱਤਰ ਆ।
ਮੈਂ ਨਹੀਂ ਜਾਣਾ ਤੇ ਫੇਰ ਨਹੀਂ ਜਾਇਆ ਜਾਊਗਾ।
ਇਹਨਾਂ ਨੂੰ ਮੈਂ ਬਥੇਰਾ ਜ਼ੋਰ ਲਾਇਆ, ਇਹ ਨਹੀਂ ਮੰਨੇ ਨਾਲ। ਅਜੇ ਵੀ ਦੇਖ ਲਓ, ਮੌਕਾ ਹੀ ਉਹ, ਨਹੀਂ ਤੇ ਤੁਹਾਨੂੰ ਕੱਲ ਨੂੰ ਵੀਡੀਓ 'ਚ ਦੇਖਣ ਨੂੰ ਮਿਲਣਾ ਕਈ ਕੁਛ। ਤੇ ਸ਼ਾਹੀ ਸਾਹਿਬ ਆ ਗਏ ਆ ਤੇ Dreamland ਆਪਣੇ ਸੱਜਣ ਮਿੱਤਰਾਂ ਨੇ ਖੋਲਿਆ ਆਦਮਪੁਰ ਲਾਗੇ, ਸੋ ਉੱਥੇ ਚੱਲੇ ਆ, ਦੇਖਦੇ ਕੀ ਮਾਹੌਲ ਬਣਦਾ। ਫੋਟੋਗ੍ਰਾਫੀ ਹੋ ਰਹੀ ਆ। ਬਾਊ ਨੂੰ ਮੈਂ ਕਿਹਾ, ਬਾਊ ਵੀ ਇਹਨਾਂ ਦੇ ਪਿੱਛੇ ਲੱਗ ਜਾਂਦਾ ਆ, ਇਹਨਾਂ ਨੇ ਪਿੰਡੋਂ ਨਿਕਲਣਾ ਨਾ ਹੋਇਆ। ਬਸ ਪੈ ਜਾਓ ਲੰਮੇ ਜਾ ਕੇ, ਇਹ ਮੰਡ 'ਚ ਚੱਲ ਜਾਓ, ਦਰਿਆ 'ਚ ਖੁਰ ਖਰਕ ਪਵਾ ਲਿਓ ਜਾ ਕੇ। ਤੂੰ ਵੀ ਇਹਨਾਂ ਵਰਗਾ ਹੋ ਗਿਆ ਆ, ਸ਼ਾਬਾਸ਼। ਚਲੋ ਚਲੋ ਸ਼ਾਹੀ ਸਾਹਿਬ, ਆਪਾਂ ਤੇ ਘੁੰਮ ਕੇ ਆਈਏ। ਫੋਟੋਗ੍ਰਾਫੀ ਉੱਚੇ ਪੱਧਰ ਤੇ ਚੱਲਣ ਡਈ ਆ ਇਹਨਾਂ ਦੀ। ਹਾਂ ਓਕੇ।
ਸਾਬੀ ਠੀਕ ਹੈ, ਚੱਲਦੇ ਫਿਰ।
ਤਾਂ ਕਹੀਂ ਰਾਹ 'ਚ ਹੋਰ ਚੱਕ ਲਿਆ ਆ। ਇਹ ਬੰਦਾ ਪੁਰਾਣੀ ਗੈਂਗ ਦੇ ਵਿੱਚ ਸ਼ਾਮਲ ਆ ਸਾਡੀ ਚ, ਮੁੰਡਾ ਐਮ ਈ ਕਰਾਇਆ। ਤੇ ਹੁਣ ਜਾ ਕੇ ਤਾਰੀਆਂ ਜਿਹੜੇ ਲੱਗਣਗੀਆਂ ਤੇ ਇਹਨਾਂ ਨੂੰ ਟੀ-ਸ਼ਰਟਾਂ ਕੱਛੇ ਪਵਾ ਦਿੱਤੇ ਜਾਣਗੇ ਸ਼ਾਹੀ ਸਾਹਿਬ ਉਹਨਾਂ ਨੂੰ। ਤੇ ਸ਼ਾਹੀ ਸਾਹਿਬ ਉਹਨਾਂ ਦੀਆਂ ਵੀਡੀਓ ਜਿਹੜੇ ਇੱਥੇ ਬਣਨਗੀਆਂ Dreamland ਦੇ ਵਿੱਚ, ਤੇ ਪਤਾ ਜਾਣਾ ਤੁਹਾਨੂੰ ਲੱਗ ਕਿਹੜੇ ਭਾਅ ਵਿਕਦੀ। ਸ਼ਾਹੀ ਸਾਹਿਬ ਨਹਾਉਂਗੇ? ਤੇ ਇਸ ਭੋਗਪੁਰ ਪਹੁੰਚ ਗਏ ਆ ਤੇ ਸਾਡੀ ਕਿਸਮਤ ਮਾੜੀ ਆ ਤੇ ਮੀਂਹ ਪੈਣ ਲੱਗ ਪਿਆ ਅੱਜ। ਤੇ ਹੁਣ ਕਹਿੰਦੇ ਬੋਰਡ ਆਉਣ ਵਾਲਾ ਹੀ ਆ, ਸੱਜੇ ਪਾਸੇ ਮੁੜਨਾ ਇੱਥੋਂ ਦੋ ਕੁ ਕਿਲੋਮੀਟਰ ਜਾ ਕੇ। ਤੇ ਬੰਦੇ ਸਾਡੇ ਨਹਾਉਣ ਤੋਂ ਮੁੱਕਰੀ ਜਾਂਦੇ, ਪਰ ਧੱਕੇ ਨਾਲ ਵਾੜਨੇ ਪੈਣੇ ਆ। ਆ ਗਿਆ ਮੋੜ Dreamland ਦਾ, ਛੋਟਾ ਰਸਤਾ ਨਹੀਂ ਜਾਂਦਾ ਅੰਦਰ ਨੂੰ। ਚੱਲ ਲਓ ਜੀ, ਆਹ ਬੋਰਡ ਲੱਗਾ ਸਾਡੇ ਬੰਦਿਆਂ ਦਾ, ਸਾਡੇ ਮਕੇਰੀਆਂ ਵਾਲੇ ਮੁਲਤਾਨੀ ਗਾਇਜ਼ ਨੇ ਖੋਲਿਆ ਏ। ਤੇ ਭਰਾ ਆ ਮਿੱਤਰ ਆ ਆਪਣੇ, ਵਧੀਆ ਅਜੀਜ਼ ਬੰਦੇ ਆਪਣੇ, ਤੇ ਸ਼ਾਹੀ ਸਾਹਿਬ ਦੇ ਬੜੇ ਖਾਸ ਸੱਜਣ ਮਿੱਤਰ ਨੇ ਉਹ। ਤੇ ਸ਼ਾਹੀ ਸਾਹਿਬ ਨੂੰ ਅੱਜ ਇਨਵਾਈਟ ਕੀਤਾ ਉਹਨਾਂ ਨੇ, ਪਰ ਮੌਸਮ ਖਰਾਬ ਹੋ ਗਿਆ, ਪ੍ਰੋਬਲਮ ਇਹ ਹੈ ਥੋੜੀ ਜਿਹੀ, ਬਾਕੀ ਤੇ ਕੰਮ ਠੀਕ ਆ। ਐਦਾਂ ਚੁੱਭੀਆਂ ਵੱਜਣੀਆਂ ਨਹੀਂ ਤੇ ਜਿੱਦਾਂ ਐਨਕਾਂ ਲਾ ਕੇ ਲਾਉਂਦੇ ਆ ਨਾ ਭਾ। ਚਲੋ ਬਾਕੀ ਦੇਖਦੇ ਆ ਅੱਗੇ ਜਾ ਕੇ ਕਿੱਦਾਂ ਦਾ Dreamland ਬਣਾਇਆ ਆ। ਮੀਂਹ ਚ ਵਿਚਾਰਿਆਂ ਨੇ ਕੀ ਹੋਣਾ, ਦੁਨੀਆ ਤੇ ਆਈ ਆ। ਲਓ ਜੀ, Dreamland ਦੇ ਕਰੋ ਦਰਸ਼ਨ ਤੁਸੀਂ। ਓਏ ਹੋਏ ਹੋਏ, ਕਿਆ ਹੀ ਬਾਤ ਆ। ਇੱਧਰ ਮੱਕੀ ਬੀਜੀ ਆ, ਜਲੰਧਰ 'ਚ ਮੱਕੀ ਬੜੀ ਹੁੰਦੀ ਆ ਨਾ। ਲੈ ਬਈ, ਗੱਡੀਆਂ ਤੇ ਬਥੇਰੀਆਂ ਲੱਗੀਆਂ ਓਏ। Dreamland Jalandhar.
ਨਹਾਉਂਦੇ ਨਹਾਉਣ ਵਾਲੇ ਜਿਨ੍ਹਾਂ ਨੇ ਨਹਾਉਣਾ ਆ, ਜਿਹੜੇ ਐਡੀ ਦੂਰੋਂ ਆਏ ਆ ਉਹਨਾਂ ਨੇ ਚੁੱਭੀਆਂ ਮਾਰ।
ਕੰਬੰਦੇ ਹੋਣੇ।
ਏ ਆਓ ਲੱਗੀ ਮੁਲਤਾਨੀ ਗਾਇਜ਼ ਦੀ ਅੰਡੈਵਰ। ਤੇ ਆਪਾਂ ਕਿੱਧਰ ਲਾਈਏ ਸ਼ਾਹੀ ਸਾਹਿਬ? ਇੱਧਰ ਕੋ ਲਗਾ ਦੇ ਯਾਰ, ਇੱਥੇ ਲਾ ਦਾਂ।
ਆਪਾਂ ਸਿੱਧੇ ਲਾਵਾਂਗੇ ਡਰਾਈਵਰ ਦੇ ਨਾਲ।
ਲਓ
ਨਹੀਂ ਜਾਂ ਸਾਈਡ ਤੋਂ ਉੱਤੇ।
ਆ ਤਾਂ ਮੈਂ ਤਾਂ ਉਹੀ ਕਹਿਣਾ ਸਾਈਡ ਤੇ ਲਾ ਦਿੰਨੇ, ਤੂੰ ਮੰਨਦਾ ਹੀ ਨਹੀਂ। ਮੀਂਹ ਹੋ ਗਿਆ ਜੀ ਤੇਜ਼, ਕੰਮ ਹੋ ਗਿਆ ਖਰਾਬ, ਪਰ ਬਣਾਇਆ ਤੇ ਯਾਰ ਵਧੀਆ, ਐਵੇਂ ਕਹੀਏ, ਐਵੇਂ ਤੂੰ ਕਹਿੰਦਾ ਨੇ
ਉਹ ਉੱਥੇ ਲਾ ਆਈ ਟਵੰਟੀ ਲਾ ਕੇ ਉੱਥੋਂ ਭੱਜ ਕੇ ਵੜ ਜਾਣੇ।
ਵਧੀਆ ਬਣਾਇਆ। ਕਰੋ ਤੁਸੀਂ ਜਿਹੜੇ ਦਰਖਤ ਵੱਡੇ ਜਿਹੇ ਹੋ ਜਾਣੇ ਨਾ, ਫਿਰ ਵਧੀਆ ਹੋ ਜਾਣਾ ਸਿਸਟਮ। ਆਹ ਨਹੀਂ ਨਹੀਂ ਅਜੇ ਤੱਕ ਤੇ ਚਲੋ ਓਪਨਿੰਗ ਹੀ ਹੋਈ ਆ। ਕਿੰਨੇ ਕੁ ਦਿਨ ਹੋਇਆ? ਬਾਰਿਸ਼ ਨੇ ਕੰਮ ਖਰਾਬ ਕਰਤਾ, ਨੇ ਤੇ ਅੱਜ ਨਜ਼ਾਰਾ ਪੂਰਾ ਹੋਣਾ ਇਹਦਾ।
ਨਾਲ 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 ਨਾਲ
ਮੀਂਹ ਹਟਿਆ ਥੋੜਾ ਜਿਹਾ ਨਾ
ਹੂੰ
ਯਾਰ, ਜਗ੍ਹਾ ਬੜੀ ਆ। ਆ ਜਾ ਆਮੀ, ਇੱਧਰ ਘੁੰਮ ਫਿਰ ਕੇ ਆਈਏ ਮਾੜਾ ਜਿਹਾ।
ਉਹਦਾ ਜੀ ਕੀਤਾ ਜੀ।
ਉਹ ਰਹਿ ਗਿਆ ਤੇ ਆ ਜਾ।
ਉਹ ਆਇਆ ਆਇਆ ਮੈਂ ਕਿਹਾ ਭੱਜਿਆ।
ਆ ਹਾਂ ਅੰਮੀ, ਇਹ ਫਿਰ ਇਹਦੇ ਤੇ ਬੋਟਿੰਗ ਕਰਨੀ।
ਆਹ
ਬਣਾਇਆ ਘੈਂਟ ਆ, ਜਲੇ ਪੂਰੀ ਮਤਲਬ ਹੋ ਗਿਆ ਨਾ ਤਿਆਰ, ਮੈਂ ਕਿਹਾ ਦੇਖੀ ਤੂੰ ਕਿੰਨਾ ਸ਼ਾਨਦਾਰ ਲੱਗਣਾ।
ਹੂੰ ਮਾਮਾ
ਅੱਗੇ ਪਈ ਭੈਣ
ਉਦੋਂ ਬਹੁਤ
ਇਹਨੂੰ ਸਹੀ ਆ, ਉਹ ਲਾਉਣਾ ਪੈਂਦਾ। ਉਹ ਸਹੀ ਆ। ਵੀ ਕਿੱਧਰ ਗਿਆ ਤੂੰ?
ਮੈਂ ਦੇ ਰਿਹਾ ਸੀ ਕੋਈ।
ਇਹ ਭਰਾ ਓਨਰ ਆ ਆਪਣੇ ਇੱਥੋਂ ਦੇ, ਘੈਂਟ ਭਰਾ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ। ਇਹ ਭਰਾ ਤੇ ਇਹ ਭਰਾ ਓਨਰ ਆ ਇੱਥੋਂ ਦੇ Dreamland ਦੇ। ਸੋ ਵਧੀਆ ਨੇਚਰ ਆ ਭਰਾਵਾਂ ਦੀ, ਘੈਂਟ ਬੰਦੇ ਆ ਪੂਰੇ।
ਮੇਰਾ ਵੀ ਦੱਸ ਨਾ ਹਿੱਸਾ ਵਿੱਚ।
ਤੇ ਇਹ ਹਾਂਜੀ ਇਹਨਾਂ ਦਾ ਹੈਗੀ ਪਾਰਟਨਰਸ਼ਿਪ ਇਹਨਾਂ ਦੀ ਤਾਂ, ਇਹ ਰੋਟੀ ਰੂਟੀ ਦੀ ਪਾਰਟਨਰਸ਼ਿਪ ਇਹਨਾਂ ਦੀ। ਦਾ ਆ ਤੁਸੀਂ ਦਿੱਤੇ ਸੀ, ਉਦਾਂ ਤਾਂ ਫੇਲ ਹੋ ਜਾਣਾ ਇਹਨਾਂ ਨੇ।
ਸਲਾਹ ਸਲਾਹ ਮੈਂ ਹੀ ਦਿੱਤੀ ਸੀ।
ਐ ਵੀ ਐਵੇਂ ਯਾਰ, ਆ ਜਾ ਮੇਰਾ ਭਰਾ, ਕੁਛ ਨਹੀਂ ਹੁੰਦਾ।
ਚਲੋ ਮੈਂ ਤੁਹਾਡਾ ਸਾਥ ਦਿੰਦਾ ਤੁਹਾਡਾ, ਚਲੋ ਮੈਂ ਤੁਹਾਡੇ ਥੋੜਾ ਥੋੜਾ ਕਹਿੰਦਾ ਸੀ।
ਆ ਭਾਜੀ ਨੇ ਸਾਨੂੰ ਲੱਭਦੇ ਆ, ਕੱਪੜੇ ਕੁਪੜੇ ਪਵਾਤੇ, ਰੈਡੀ ਕਰਤਾ ਆ ਤੇ ਪਿੱਛੇ ਆਪਾਂ ਪੋਨੀਆਂ ਜੀਆਂ ਕਰ। ਉਹ ਸਾਹਿਬ ਇਹ ਕੀ ਰੂਪ ਧਾਰ ਲਿਆ? ਸ਼ਾਹੀ ਸਾਹਿਬ, ਸ਼ਾਹੀ ਸਾਹਿਬ ਸਟੂਲਾ ਗੈਂਗ ਲੱਗਣ ਦਈ ਆ।
ਸੱਤ ਰੰਗਾਂ ਵਾਲਾ ਸ਼ਾਹੀ।
ਸ਼ਾਹੀ ਸਾਹਿਬ ਪਲੀਜ਼ ਇੱਧਰ ਨੂੰ ਕਰੋ ਮੂੰਹ। ਓ ਹੋ ਹੋ, ਵਾਹ, ਆ ਜਾਓ ਵੇ ਮੁੰਡਿਓ, ਆ ਜਾ ਤੁਹਾਨੂੰ ਦਿਖਾਉਨੇ Dreamland ਚ ਕਿੱਦਾਂ ਤਾਰੀਆਂ ਲਾਈ ਦੀਆਂ। ਮੇਰੀ ਗੱਲ ਸੁਣੋ, ਹਰ ਇੱਕ ਰਾਈਡ ਨਹੀਂ ਆਪਾਂ ਲੈਣੀ, ਆਪਾਂ ਉਹ ਲੈਣੀ ਜੇ ਜਿਹੜੀ ਆਪਾਂ ਨੂੰ ਕੋਈ ਖਤਰਨਾਕ ਲੱਗਦੀ, ਉੱਥੇ ਅਸੀਂ ਬਿਲਕੁਲ ਨਹੀਂ
ਇੱਥੇ ਆ ਆ ਲਓ ਬੱਸ ਆੜੀਆਂ ਤਿੰਨ।
ਉਹ ਲੈ ਉਹ ਉਹ ਮੈਂ ਵੀ ਉਹ ਲਈ ਨਾ ਆਪਾਂ।
ਜਾਣਾ।
ਹਾਂ ਹਾਂ।
ਮਜ਼ੇ ਹੀ ਲੈਣੇ ਹੁਣ ਬਸ।
ਆ ਲਓ ਆਓ।
ਲੈ ਇਹਨੂੰ ਭਰਾ ਦੇ ਆ ਵੀ ਫੋਨ ਨਾ, ਆਹ ਫੋਨ ਪਤਾ ਕਿਉਂ, ਜਿਹੜੀ ਬੈਟਰੀ ਡਾਊਨ ਹੋ ਜਾਊਗੀ ਤੇ ਕਿੱਥੇ ਬਣਾਉ।
ਆਲਾ ਆਲਾ ਉਹ ਵੀ ਤੇਰੇ ਫੋਨ ਚਲਾਉਣਾ ਨਾ।
ਓਏ
ਓਏ ਓਏ।
ਫੇਰ ਫੇਰ ਓਏ ਐਮੀ ਚੱਕ ਚੰਗਾ ਫੇ ਵੀਰ।
ਆਪਾਂ ਹੀ ਮੈਂ ਇਹ ਗੋਲ ਚੱਕਰ ਵਾਲੇ ਬਲੀ ਵਾਲੀ।
ਉਹ ਸਾਲਿਆ ਸਾਹ ਹੀ ਨਿਕਲ ਗਏ।
ਉਹ ਸ਼ਾਹੀ ਪਿੱਛੇ ਕੰਬੀ ਜਾਵੇ। ਓ ਵੈਰੀ ਗੁੱਡ। ਓਏ ਚੱਲ ਮੋਰ ਬੁਰਾ
ਬਹਿ ਬਹਿ ਕਿਰੇ ਨੂੰ ਫੜਾ। ਇੱਧਰ ਲਿਆਓਗੇ ਜਾ ਫੜਾ।
ਇੱਥੇ ਰਹਿਣਾ ਤੁਸੀਂ ਯਾਰ, ਸਾਨੂੰ ਵੀ ਮੜਾ ਕਰਾ ਦੋ।
ਇਹਨੂੰ ਇਹਨੂੰ ਥੱਲੇ ਫੜ ਲੈਣਾ, ਇਹਨੂੰ ਇਹਨੂੰ ਫੜੋ। ਆ ਇਹਨੂੰ ਇਹਨੂੰ ਫੜ ਕੇ ਰੱਖੋ, ਇਹਨੂੰ ਫੜ ਕੇ। ਬਸ ਇਹਨੂੰ ਚੁੱਕ ਕੇ ਰੱਖਣਾ ਬਸ।
ਐਦਾਂ ਨਹੀਂ ਕਰਨਾ ਜਿੱਦਾਂ ਇਹਨੇ ਕੀਤਾ।
ਓਏ ਅਮਰਿਤ ਭਾਈ ਨੂੰ ਮਨਾ ਕਰ ਦੋ ਨਾ, ਇੱਕ ਮਿੰਟ ਰੁਕ ਜਿਓ। ਉਹ ਫੋਨ ਦੇ ਦੇ।
ਆ ਜਾ, ਆ ਗਿਆ ਈ ਉਹ। ਹਾਂਜੀ, ਕਿੱਦਾਂ?
ਆਨੰਦ ਪੂਰਾ। ਆਹ ਦੇਖੀ ਸਹੀ, ਹੁਣ ਨਾ ਠੰਡ ਲੱਗਣ ਲੱਗ ਪਈ, ਜੇ ਧੁੱਪ ਚੜੀ ਹੁੰਦੀ ਨਾ ਫੇਰ ਆਮੀ ਬਹੁਤ ਮਜ਼ਾ ਆਉਣਾ ਹੈਗਾ। ਹਾਂਜੀ, ਨੇ ਇਹ ਆ ਜੀ ਰਿਵਰ ਹੈ, ਰਿਵਰ ਰਾਈਡ। ਹੁਣ ਰਿਵਰ ਰਾਈਡ ਲੈ ਕੇ ਦੱਸਾਂਗੇ ਤੁਹਾਨੂੰ। ਹਾਂ ਚੱਲ, ਇੱਥੇ ਪੈ ਜਾਣਾ। ਅੱਛਾ
ਚੱਲ
ਫੜ ਕੇ ਰੱਖ। ਚੱਲ ਤੂੰ ਹੁਣ ਚੱਲ ਚੱਲ।
ਚੱਲ, ਤੂੰ ਵੀ ਬਹਿ ਜਾ, ਬਹਿ ਬਹਿ ਜਾ, ਬਹਿ ਜਾ।
ਕੁੰਡਾ ਲੈ ਲਾ ਪਹਿਲਾਂ।
ਚੱਲ ਆ। ਬਹਿ ਜਾ, ਕੁੰਡਾ ਫੜ। ਹੋ ਪਿੱਛੇ ਨੂੰ, ਹੋਰ ਹੋ ਪਿੱਛੇ ਨੂੰ, ਪਿੱਛੇ ਨੂੰ ਭਾਰ ਪਾ ਕੇ ਰੱਖੀ।
ਚੱਲ।
ਚੱਲ ਚੱਲ।
ਆਹ ਕੁਛ ਨਹੀਂ ਹੁੰਦਾ। ਸਾਬੀ ਦੇਖੋ ਇੱਧਰ ਮਜ਼ਾ ਚੱਲ ਆ ਇਹ ਐਮੀ ਐਮੀ come on guys, come on baby. ਐਮੀ ਕਹਿੰਦੇ ਧੁੱਪੇ ਆਈਏ।
ਆਹੋ।
ਪੱਕਾ ਐਦਾਂ ਕਰਾਂਗੇ, ਜਿੱਦਣ ਹੁਣ ਧੁੱਪ ਚੜੀ ਨਾ ਉਦਣ ਆਉਣਾ। ਬਹੁਤ ਮਜ਼ਾ ਆਇਆ ਯਾਰ, ਬਹੁਤ ਸੋਹਣਾ ਬਣਾਇਆ ਆ।
ਹੂੰ।
ਸੋ ਜਰੂਰ ਤੁਸੀਂ ਆਓ ਇੱਕ ਵਾਰੀ ਤੇ ਮੈਂ ਕਹਿੰਦਾ ਆਨੰਦ ਮੇਲੇ ਪੂਰੇ ਆ। ਇਹ ਤੇ ਮੇਰੇ ਹਿਸਾਬ ਨਾਲ ਵੰਡਰਲੈਂਡ 'ਚ ਵੀ ਨਹੀਂ ਹੈਗੇ ਆਹ ਚੀਜ਼ਾਂ ਜਿਹੜੀਆਂ ਹਨਾ। ਲਓ ਜੀ, ਇੱਧਰ ਡਾਂਸ ਹੋ ਰਿਹਾ, Dreamland ਰੇਨ ਡਾਂਸ। ਕੀ ਬਾਤ ਆ, ਬਹੁਤ ਵਧੀਆ ਬਣਾਇਆ ਯਾਰ। ਆਇਓ, ਆਇਆ ਯਾਰ, ਚੱਲ ਆਇਆ। ਲਓ ਜੀ, ਬੰਦੇ ਹੁਣ ਇੱਧਰ ਲੈ ਕੇ ਆ ਗਏ ਆ ਸਾਨੂੰ, ਦੇਖਦੇ ਇੱਧਰ ਕੀ ਚੱਕਰ ਆ। ਸਾਰੀਆਂ ਐਕਟੀਵਿਟੀਆਂ ਹੈਗੀਆਂ ਜੀ ਇੱਥੇ, ਟੋਟਲੀ ਆਨੰਦ ਮੇਲੇ ਪੂਰੇ। ਸਾਨੂੰ ਤਾਂ ਫੀਲਿੰਗ ਪੂਰੀ ਆਈ ਹੈ ਇੱਥੇ।
ਹਾਂ, ਨੂੰ ਫਿਰ ਫਿਨਿਸ਼ ਹੋ ਗਿਆ ਕੰਮ, ਸਮਾਪਤੀ, ਤੇ ਹੁਣ ਆਪਾਂ ਚਾਲੇ ਪਾਵਾਂਗੇ। ਬਹੁਤ ਵਧੀਆ ਰਿਹਾ ਐਕਸਪੀਰੀਅੰਸ। ਐਵੇਂ ਤੂੰ ਬਸ ਮਾੜਾ ਜਿਹਾ ਪਿੱਛੇ ਰਹਿ ਗਿਆ।
ਉਹ ਯਾਰ ਫੇਰ ਕਿ ਜਦੋਂ ਧੁੱਪ ਚੜੇਗੀ ਨਾ ਉਦੋਂ।
ਉਦੋਂ ਨਹਾਤਾ ਹੈਗਾ?
ਆਹੋ।
ਬਸ ਠੀਕ ਆ, ਚਲੋ ਚੱਲਦੇ ਆਂ ਹੁਣ। ਸ਼ਾਹੀ ਸਾਹਿਬ ਆ ਜਾਓ, ਤੁਹਾਡੀ ਪੱਗ ਓਕੇ ਹੀ ਆ। ਹੁਣ ਮੈਂ ਤੇ ਵਾਲ ਸੁਕਾ ਕੇ ਬੰਨਾਂਗਾ ਪਰਨਾ। ਆ ਜਾ,
ਜੀ। ਮੇਰੇ ਕੋਲ ਗੱਡੀ ਨਹੀਂ ਯਾਰ।
ਚੱਲ ਆ ਜਾ, ਆ ਜਾ, ਪਾ ਲਾ, ਇੱਥੇ ਬਾਹਰ ਹੀ ਅਸੀਂ। ਇਹ ਨਾਲ ਬਫੇ ਸਿਸਟਮ ਆ ਪੂਰਾ ਹੈ, ਨਾਲ ਰੋਟੀ ਫੁਲਕਾ ਵੀ ਚੱਲ ਰਿਹਾ। ਸ਼ਾਹੀ ਸਾਹਿਬ ਹੈ, ਰੋਟੀ ਬਹੁਤ ਸਵਾਦ ਬਣਾਈ ਯਾਰ। ਐਵੇਂ ਓਕੇ ਆ। ਲਓ ਨੇ ਯਾਰ, ਰੋਟੀ ਖਾ ਕੇ ਕਰਦੇ ਆ ਅਗਲੀ ਗੱਲਬਾਤ।
ਪਹਿਲਾਂ ਹੀ ਬੜਾ ਲੱਗਦਾ ਤੁਹਾਨੂੰ।
ਨਹੀਂ ਨਹੀਂ ਕਹਿੰਦਾ ਮੈਂ ਕਰ ਦਾਂਗਾ ਕਹਿੰਦਾ।
ਲਓ ਜੀ, ਹੁਣ ਵਾਪਸੀ ਕਰਤੀ ਆ। ਸੋ ਸਾਰੇ ਪਾਸੇ ਇੰਜੋਏ ਕਰ ਲਿਆ ਆ ਤੇ ਬਹੁਤ ਵਧੀਆ ਲੱਗਿਆ ਸੀ, ਘੈਂਟ ਆ ਗੱਲਬਾਤ। ਸੋ ਕਿਸੇ ਦਿਨ ਧੁੱਪ ਚੜੇਗੀ ਤੇ ਫਿਰ ਪੂਰੀ ਫੈਮਿਲੀ ਨੂੰ ਲੈ ਕੇ ਆਵਾਂਗੇ ਜਾਂ ਯਾਰਾਂ ਮਿੱਤਰਾਂ ਨਾਲ ਹੀ ਆਵਾਂਗੇ ਤੇ ਨਜ਼ਾਰੇ ਲਵਾਂਗੇ ਫੁੱਲ। ਤੇ ਆਹ ਰਿਵਰ ਜਾਂਦੀ, ਇਹਦੇ ਵਿੱਚ ਵੀ ਗੇੜਾ ਕੱਢਿਆ ਪੂਰਾ ਵਧੀਆ ਤਰੀਕੇ ਨਾਲ। ਤੇ ਕੁੱਲ ਮਿਲਾ ਕੇ ਐਕਸਪੀਰੀਅੰਸ ਜਿਹੜਾ ਨਾ ਸੌ ਪਰਸੈਂਟ ਘੈਂਟ ਹੀ ਰਿਹਾ ਆ। ਤੇ ਇਹ ਭਰਾ ਆ ਜਿਨ੍ਹਾਂ ਨੇ ਓਪਨ ਕੀਤਾ, ਓਨਰ, ਦੋ ਮੁੰਡੇ ਆਪਣੇ ਮੁਲਤਾਨੀ ਸਾਹਿਬ ਦੇ, ਬਹੁਤ ਵਧੀਆ ਮੁੰਡਿਆਂ ਦੀ ਨੇਚਰ ਆ ਯਾਰ, ਵਧੀਆ ਮਿਲ ਗਿਲੇ ਆ ਤੇ ਵਧੀਆ ਰਿਹਾ ਕੰਮ ਕਾਰ ਯਾਰ। ਹਜੇ ਤੱਕ ਮਤਲਬ ਕਿ ਚੱਲੀ ਜਾਂਦਾ ਆ ਕੰਮਕਾਰ, ਤੇ ਪੂਰਾ ਤਿਆਰ ਜਦੋਂ ਹੋ ਜਾਣਾ ਨਾ ਫਿਰ ਹੋਰ ਵੀ ਘੈਂਟ ਲੱਗਣਾ ਕਰਨਾ। ਬੂਟੇ ਬਾਟੇ ਅਜੇ ਤੱਕ ਲਾਏ ਆ ਇਹਨਾਂ ਨੇ, ਤਾਂ ਪੂਰੇ ਜਿਹੜੇ ਤਿਆਰ ਹੋ ਕੇ ਵਿੱਚ ਛਾਂ ਛੂੰ ਵੀ ਹੋ ਜਾਣੀ ਆ। ਹਜੇ ਤੱਕ ਸਾਰੇ ਪਾਸੇ ਧੁੱਪ ਧੁੱਪ ਹੀ ਆ ਜ਼ਿਆਦਾ ਵਧੀਆ, ਪਰ ਫਿਰ ਵੀ ਨਜ਼ਾਰਾ ਪੂਰਾ। ਉਹ ਰਾਈਡਾਂ ਲੈਣ ਦਾ ਬਹੁਤ ਨਜ਼ਾਰਾ ਆਉਂਦਾ ਆ। ਆਹ ਜਿਹੜੀਆਂ ਇਹਦੇ ਵਿੱਚੋਂ ਤਾਂ ਨਹੀਂ ਲਈ ਗਈ, ਪੈਪ ਦੇ ਵਿੱਚੋਂ, ਇਹ 'ਚੋਂ ਤਾਂ ਮੈਨੂੰ ਡਰ ਲੱਗਦਾ ਆ। ਸੋ ਉਹ ਪੂਰੇ ਲਏ ਆ। ਵੀਡੀਓ 'ਚ ਤੁਹਾਨੂੰ ਆਪੇ ਦੇਖਣ ਨੂੰ ਮਿਲ ਜਾਣਾ ਆ। ਤੇ ਗੱਡੀ 'ਚ ਬਹਿ ਕੇ ਕਰਦੇ ਆ ਗੱਲਬਾਤ ਪੂਰੀ।
ਤੁਹਾਡਾ ਹੋਰ ਹਿਸਾਬ ਕਿਤਾਬ ਆ ਯਾਰ, ਏਦਾਂ ਹੋਰ। ਚਲ ਕੋਈ ਨੀ, ਗੋਪੀ ਨੇ ਜਿੱਦਾਂ ਹੀ ਬਣਾਇਆ, ਗੋਪੀ ਨੇ ਸਿੱਧਾ ਜਾਣ ਦੀ ਲੋੜ।
ਵਿਜ਼ਿਟ ਕਰੋ ਇੱਕ ਵਾਰੀ ਤੇ ਆਨੰਦ ਪੂਰਾ ਆਊਗਾ ਤੁਹਾਨੂੰ। ਸੋ ਆਹ ਇੱਕ ਵਾਰੀ ਝਾਕਾ ਵਾਕਾ ਦੇਖ ਲਓ। ਤੇ ਆ ਬਾਹਰ ਪਾਰਕਿੰਗ ਆ, ਪਾਰਕਿੰਗ ਵੀ ਬਹੁਤ ਖੁੱਲੀ ਆ, ਜਿੰਨੀਆਂ ਮਰਜ਼ੀ ਗੱਡੀਆਂ ਲਾਓ। ਉਹ ਉੱਥੋਂ ਲੈ ਕੇ ਇੱਥੇ ਤੱਕ ਖੁੱਲ੍ਹਾ ਹੀ ਖੁੱਲ੍ਹਾ ਜੁਗਾੜ ਆ। ਸੋ ਇੱਕ ਵਾਰੀ ਮੇਰੇ ਕਹਿਣ ਤੇ ਜ਼ਰੂਰ ਵਿਜ਼ਿਟ ਕਰੋ। ਤੇ ਇਹ ਭੋਗਪੁਰ ਤੋਂ ਤਿੰਨ ਚਾਰ ਕਿਲੋਮੀਟਰ ਸਾਈਡ ਤੇ ਪੈ ਜਾਂਦਾ ਆ। ਆਓ ਇੱਕ ਵਾਰੀ ਤੇ ਆ ਕੇ ਇੱਕ ਵਾਰੀ ਚਿੱਲ ਮੋੜ ਕਰੋ ਆਪਣਾ ਆਉਣ, ਤੇ ਫੈਮਲੀਆਂ ਨਾਲ ਵੀ ਆਵੋ। ਕੋਈ ਨਹੀਂ ਜਾਣਦੇ, ਜੇ ਹੋਏਗਾ ਸਿਸਟਮ ਖਰਾਬ ਤੇ ਫਿਰ ਦੇਖ ਲਾਂਗੇ। ਚਲਾ ਤੂੰ, ਕੋਈ ਚੱਕਰ ਨਹੀਂ ਆ, ਚਲਾ ਚਲਾ, ਹਾਂ ਉਹ ਚਲਾ ਯਾਰ।
ਚਲਾ ਕੋਈ ਗੱਲ ਨਹੀਂ। ਕਹਿਣ ਤੇ ਇੱਕ ਵਾਰੀ ਜ਼ਰੂਰ ਆਓ, ਬਹੁਤ ਵਧੀਆ ਲੱਗਿਆ ਮੈਨੂੰ ਤੇ ਬੜਾ ਨਜ਼ਾਰਾ ਆਇਆ। ਤੇ ਚਲੋ ਆਪਣੇ ਦੇ ਮੁੰਡੇ ਭਰਾ ਵੀ ਆ ਤੇ ਉਦਾਂ ਵੀ ਘੈਂਟ ਆ ਬੰਦੇ, ਤੇ ਪੂਰਾ ਨਜ਼ਾਰਾ ਆਇਆ ਪੂਰਾ ਤੇ ਪੂਰਾ ਚਿੱਲ ਕੀਤਾ। ਕੱਲੀ ਕੱਲੀ ਚੀਜ਼ ਦੱਸੀ ਉਹਨਾਂ ਨੇ। ਸੋ ਸ਼ਾਹੀ ਦੇ ਨਾਲ ਬੜਾ ਪਿਆਰ ਆ ਇਹਨਾਂ ਦਾ। ਤੇ ਮਿਲਾਂਗੇ ਹੁਣ ਨੈਕਸਟ ਵਲੌਗ ਦੇ ਵਿੱਚ। ਸੋ ਇਹ ਮੇਰੇ ਕਹਿਣ ਤੇ ਇੱਕ ਵਾਰੀ ਜ਼ਰੂਰ ਆਓ। ਲੋਕੇਸ਼ਨ ਮੈਂ ਤੁਹਾਨੂੰ ਵਿੱਚ ਮੈਂਸ਼ਨ ਕਰ ਦੂੰਗਾ ਤੇ ਨੰਬਰ ਵੀ ਉਹਨਾਂ ਦਾ, ਸੋ ਤੁਸੀਂ ਆ ਸਕਦੇ ਆ Dreamland।